ਪਰਮਾਤਮਾ ਨੂੰ ਯਾਦ ਕਰਕੇ ਬਲਰਾਮ ਸਿੰਘ ਬੱਗੇ ਪਿੰਡ ਦਾ ਭੂਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਪੀਤੀਆ ਠੀਕਰੀਵਾਲ ਦਾ ਕੰਨੀ ਤੇ ਦੂਸਰੇ ਪਾਸੇ ਗੋਰਾ ਹੈ। ਲਓ ਮੁਕਾਬਲਾ ਠੀਕਰੀਵਾਲ ਦੇ ਪੀਤੇ ਦੇ ਨਾਲ ਹੋ ਚੁੱਕਾ ਹੈ। ਕਹਿੰਦੇ ਵੀ ਆਹ ਖੜਾ ਪਿੰਡ ਦੇ ਆਖਰੀ ਟੂਰਨਾਮੈਂਟ ਦਾ ਬੈਸਟ ਰੇਡਰ ਹੈ ਜੋ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਹੈ। ਜੋ ਬਾਪੂ ਦੇ ਸਿਰ ਤੇ ਕਰੀਆਂ ਉਹ ਮੌਜਾਂ ਭੁੱਲਣੀਆਂ ਨਹੀਂ, ਜੋ ਬਾਪੂ ਦੇ ਸਿਰ ਤੇ ਕਰੀਆਂ। ਬਾਪੂ ਦੀ ਉਂਗਲੀ ਫੜ ਕੇ ਜਿਹੜੇ ਮੇਲੇ ਵੇਖ ਲਏ, ਟੱਬਰ ਦਾ ਇਤਫਾਕ ਨਹੀਂ ਭੁੱਲਣਾ, ਜੋ ਇਕੱਠਿਆਂ ਚੁੱਲ੍ਹੇ ਸੇਕ ਲਏ। ਜੈਲੀ ਮਨਜੀਤਪੁਰੀ ਟੁੱਟ ਗਈਆਂ ਸਾਂਝ ਪਿਆਰ ਦੀਆਂ ਲੜੀਆਂ, ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਦਰਸ਼ਕ ਵੀਰੋ, ਤਾੜੀ ਮਾਰ ਦਿਓ ਜੇ ਮੈਚ ਵਧੀਆ ਲੱਗ ਰਿਹਾ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਦੋਨੋਂ ਟੀਮਾਂ ਦੇ ਨਾਮ ਤੇ। ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਫਿਰ ਬਲਰਾਮ ਸਿੰਘ ਭੂਰੇ ਦੀ ਇਸ ਸਮੇਂ ਪੈਂਦੀ ਹੋਈ ਬੱਗੇ ਦਾ ਭੂਰਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਤੇਜਾ ਸਿੰਘ ਜੀ ਮੈਂਬਰ, ਗੁਰਦੀਪ ਸਿੰਘ ਜੀ ਭੂਰਾ, ਜੈ ਸਿੰਘ ਜੀ ਸਰਪੰਚ ਸਾਹਿਬ, ਬਲਵੰਤ ਸਿੰਘ ਜੀ ਡੀਪੀ ਸਾਹਿਬ।
ਉਹ ਸਾਡਾ
ਅਗਲੇ ਸਾਲ ਕਹਿੰਦੇ ਫਿਰ ਤੀਹ ਸਤੰਬਰ ਇੱਕ ਦੋ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਇੱਥੇ ਗਿੱਲ ਕਲਾਂ ਦੇ ਵਿੱਚ ਵੱਡਾ ਕਬੱਡੀ ਕੱਪ ਹੋਵੇਗਾ। ਦਰਸ਼ਕ ਵੀਰੋ, ਤਾੜੀ ਮਾਰ ਦਿਓ ਇੱਕ ਵਾਰੀ। ਅਗਲੇ ਸਾਲ ਫਿਰ ਵੱਡੇ ਕੱਪ ਹੋਣਗੇ। ਲਓ ਫਿਰ ਬਲਰਾਮ ਸਿੰਘ ਭੂਰਾ
ਜੋਗੇ ਕੇ ਘਰੇ ਪਹੁੰਚੋ ਭਰਾਵੋ, ਸੇਵਾ ਪਾਣੀ ਕਰੋ, ਹੁਣ ਹਨੇਰਾ ਹੋ ਚੁੱਕਿਆ।
ਕਪੂਰਥਲੇ ਦਾ ਮੁਕਾਬਲਾ ਕਰਦਾ ਹੋਇਆ। ਜਿਸ ਕਪੂਰਥਲੇ ਨੇ ਬਲਵਿੰਦਰ ਫਿੰਡੇ ਫਿੰਡੇ ਵਰਗੇ ਕਹਿੰਦੇ ਵੀ ਸਰਵਣ ਬੱਲ ਵਰਗੇ ਖਿਡਾਰੀ ਪੈਦਾ ਕੀਤੇ ਨੇ, ਜਿਸ ਕਪੂਰਥਲਾ ਨੇ ਬੋਲੇ ਪੱਤਰ ਵਰਗੇ ਪੈਦਾ ਕੀਤੇ ਨੇ, ਨਾਲੇ ਦੇ ਪ੍ਰੀਤੇ ਵਰਗੇ, ਉਸ ਕਪੂਰਥਲਾ ਕੁਲਵਿੰਦਰ ਸਿੰਘ ਗੁੱਤਾ।
ਆ ਭਾਟੂ ਤੋਂ ਆਏ ਹੋਏ ਮੇਜਰ ਸਿੰਘ ਜੋਗੇ ਕੇ ਘਰੇ ਜਾਓ ਮੇਰੇ ਵੀਰ, ਜਿਉਂਦੇ ਰਹੋ।
ਲਓ ਇਧਰਲੇ ਪਾਸੇ ਦੁੱਲੇ ਦੀ ਫਿਰ ਕਬੱਡੀ।
ਆ ਪਾਣੀ ਲੈ ਕੇ ਆਓ ਯਾਰ ਸਟੇਜ ਤੇ, ਪਾਣੀ ਵਾਲੇ ਫਟਾਫਟ ਸਟੇਜ ਤੇ ਲੈ ਕੇ ਆਓ।
ਦੁੱਲਾ ਬੱਗੇ ਪਿੰਡ ਦਾ ਕਬੱਡੀ ਪਾਉਣ ਦੇ ਵਾਸਤੇ ਪਰ ਹੋਇਆ। ਵਾਹ ਨੌਜਵਾਨਾਂ, ਪੁਆਇੰਟ ਜਿਹੜਾ ਭੂਰੇ ਦਾ।
ਆ ਸਰਪੰਚ ਸਾਹਿਬ ਸਟੇਜ ਤੇ ਬੈਠੇ ਆ ਕਿਸੇ।
ਧਿਆਨ ਦੇਣ ਵੀ ਸਟੇਜ ਦੇ ਕੋਲੇ ਇੱਕ ਪੋਲ 'ਚ ਕਰੰਟ ਆਈ ਜਾਂਦਾ, ਕਿਰਪਾ ਕਰਨ ਵੀ ਬਹੁਤ ਖਤਰੇ ਵਾਲਾ ਕੰਮ ਆ ਵੀਰ ਜੀ, ਉਹ ਦੇਖ ਕੇ ਸਟੇਜ ਤੋਂ ਪੋਲ ਚੈੱਕ ਕਰਨੀ ਕਿਸੇ 'ਚ ਕਰੰਟ ਆਉਂਦਾ।
ਆ ਪਾਣੀ ਵਾਲੇ ਮੂਹਰੇ ਆ ਜਾਓ, ਮੂਹਰੇ ਮੂਹਰੇ ਸਰਪੰਚ ਸਾਹਿਬ ਕੋਲੋਂ ਮੂਹਰੋਂ ਸ਼ੁਰੂ ਕਰ ਲਓ।